ਹੁਣ ਆਪਾਂ ਪਿਛਲੇ ਵਲੋਗ 'ਚ ਦੇਖਿਆ ਸੀ ਵੀ ਸਭ ਨਾਲੋਂ ਵੱਡਾ ਰਹੱਸ ਅਤੇ ਚੇਤਨ ਅਤੇ ਅਚੇਤਨ ਮਨ ਬਾਰੇ ਮੈਂ ਤੁਹਾਨੂੰ ਡੈਫੀਨੇਸ਼ਨ ਦਿੱਤੀ ਸੀ। ਅਤੇ ਇਹ ਬਲੋਗ ਹੈਗਾ ਵੀ ਇੱਕ ਕਾਰਗਰ ਪ੍ਰਾਰਥਨਾ। ਕਾਰਗਰ ਪ੍ਰਾਰਥਨਾ ਮਤਲਬ ਵੀ ਕੋਈ ਅਰਦਾਸ ਜੋ ਬੰਦਾ ਕਰਦਾ, ਹਰ ਵਿਅਕਤੀ ਪ੍ਰਾਰਥਨਾ ਕਰਦਾ ਵੀ ਹਰੇਕ ਵਿਅਕਤੀ ਜਿਵੇਂ ਕਿ ਪ੍ਰਾਰਥਨਾ ਕਿਸੇ ਵੀ ਵੇਲੇ ਕੀਤੀ ਜਾ ਸਕਦੀ ਹੈ, ਜਿਵੇਂ ਕੋਈ ਮੌਤ ਵੇਲੇ ਕਰਦਾ ਹੈ, ਕੋਈ ਬਿਮਾਰੀ ਵੇਲੇ ਕਰਦਾ ਹੈ, ਕੋਈ ਮੁਸੀਬਤ ਵੇਲੇ ਕਰਦਾ। ਹਰ ਰੋਜ਼ ਅਖਬਾਰਾਂ ਵਿੱਚ ਲੱਖਾਂ ਹੀ ਘਟਨਾਵਾਂ, ਦੁਰਘਟਨਾਵਾਂ ਹੁੰਦੀਆਂ ਨੇਗੀਆਂ। ਹਰੇਕ ਬੰਦਾ ਕਰਦਾ ਵੀ ਪ੍ਰਾਰਥਨਾ ਪਰਮਾਤਮਾ ਕਰੇ ਇਸ ਤਰ੍ਹਾਂ ਦਾ ਕੰਮ ਨਾ ਹੋਵੇ। ਆਪਾਂ ਰੋਟੀ ਖਾਣ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਹਾਂ। ਇੱਕ ਕਾਰਗਰ ਪ੍ਰਾਰਥਨਾ ਤੋਂ ਭਾਵ ਹੈ ਕਿ ਪ੍ਰਾਰਥਨਾ ਵੀ ਆਪਣੇ ਜੀਵਨ ਵਿੱਚ ਕੰਮ ਕਰਦੀ ਹੈ। ਇੱਕ ਅਚੇਤਨ ਮਨ ਦੀ ਸ਼ਕਤੀ ਨੂੰ ਪੈਦਾ ਕਰਨ ਲਈ, ਅਚੇਤਨ ਮਨ ਨੂੰ ਜਗਾਉਣ ਲਈ ਇੱਕ ਕਾਰਗਰ ਪ੍ਰਾਰਥਨਾ ਦਾ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੁਸੀਬਤ ਵਿੱਚ ਫਸੇ ਹੋਏ ਲੋਕਾਂ ਲਈ ਇੱਕ ਕਾਰਗਰ ਪ੍ਰਾਰਥਨਾ ਬਹੁਤ ਜ਼ਰੂਰੀ ਹੈ, ਕਿਉਂਕਿ ਵੱਡੀਆਂ ਵੱਡੀਆਂ ਬਿਮਾਰੀਆਂ ਨੂੰ, ਵੱਡੀਆਂ ਵੱਡੀਆਂ ਸਮੱਸਿਆਵਾਂ ਨੂੰ ਇੱਕ ਪ੍ਰਾਰਥਨਾ ਦੇ ਫਾਰਮੂਲੇ ਨਾਲ ਆਪਾਂ ਉਹਨਾਂ ਨੂੰ ਠੀਕ ਕਰ ਸਕਦੇ ਹਾਂ। ਇਹ ਪੁਸਤਕ ਜੋ ਮੈਂ ਤੁਹਾਨੂੰ ਨਾਂ ਦੱਸਿਆ ਸੀ, ਅਵਚੇਤਨ ਮਨ ਅਤੇ ਚੇਤਨ ਮਨ ਦੀ ਸ਼ਕਤੀ, ਇਹਦਾ ਫਾਰਮੂਲਾ ਇਹੀ ਹੈ ਵੀ ਆਪਾਂ ਵੀ ਹਰ ਵਿਸ਼ੇ 'ਤੇ, ਹਰ ਟੋਪਿਕ 'ਤੇ, ਪ੍ਰਾਰਥਨਾ ਤੋਂ ਲੈ ਕੇ ਖਾਣ, ਰੋਟੀ, ਜ਼ਬਾਨ, ਸਭ ਵਿਸ਼ੇ ਤੱਕ ਵੀ ਆਪਾਂ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਬਤੀਤ ਕਰ ਸਕਦੇ ਹਾਂ। ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਕਈ ਵਾਰੀ ਆਪਣੀ ਅਰਦਾਸ ਨਹੀਂ ਸੁਣੀ ਜਾਂਦੀ। ਆਪਾਂ ਬਾਰ-ਬਾਰ ਪ੍ਰਾਰਥਨਾ ਕਰਦੇ ਕਿਸੇ ਚੀਜ਼ ਨੂੰ ਪਾਉਣ ਲਈ, ਕਿਸੇ ਚੀਜ਼ ਨੂੰ ਮੰਗਣ ਲਈ ਆਪਾਂ ਉਸ ਵਿਸ਼ੇ 'ਤੇ ਪ੍ਰਾਰਥਨਾ ਕਰਦੇ ਹਾਂ ਵੀ ਸਾਨੂੰ ਇਹ ਚੀਜ਼ ਪ੍ਰਾਰਥਨਾ ਕਰਨ ਦੇ ਬਾਵਜੂਦ ਵੀ ਨਹੀਂ ਮਿਲਦੀ, ਤਾਂ ਚੀਜ਼ ਕਿਉਂ ਨਹੀਂ ਮਿਲੀ? ਇਹ ਪੁਸਤਕ ਇਹ ਆਪਾਂ ਨੂੰ ਉਹੀ ਚੀਜ਼ਾਂ ਬਾਰੇ ਦੱਸਦੀ ਹੈ ਵੀ ਆਪਾਂ ਨੂੰ ਉਹ ਚੀਜ਼ ਕਿਉਂ ਨਹੀਂ ਮਿਲੀ, ਆਪਾਂ ਉਸ ਲਈ ਕਾਰਗਰ ਸੀਗੇ ਕਿ ਨਹੀਂ ਹੈਗੇ ਸੀ। ਪਰ ਜੇ ਤੁਸੀਂ ਸਿਰਜਣਾਤਮਕ ਤਰੀਕੇ ਨਾਲ ਆਪਣੀਆਂ ਸਮੱਸਿਆਵਾਂ ਨੂੰ ਆਪਣੇ ਦਿਮਾਗ ਦੇ ਦੁਆਰਾ ਉਹਨਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋਗੇ ਤਾਂ ਜ਼ਰੂਰ ਹੱਲ ਹੋਣਗੀਆਂ। ਅਵਚੇਤਨ ਮਨ ਕਹਿੰਦਾ ਹੈ ਵੀ ਤੁਹਾਨੂੰ ਇਸ ਨੂੰ ਵਰਤਣ ਦਾ ਤਰੀਕਾ ਆਉਣਾ ਚਾਹੀਦਾ ਹੈ। ਅਤੇ ਅਗਲੇ ਬਲੋਗ ਵਿੱਚ ਮੈਂ ਤੁਹਾਨੂੰ ਦੱਸੂੰਗਾ ਵੀ ਜਿਵੇਂ ਇੱਕ ਡਾਕਟਰ ਸੀਗਾ, ਇੱਕ ਇਹਦੇ ਵਿੱਚ ਕਹਾਣੀ ਲਿਖੀ ਹੋਈ ਹੈ ਵੀ ਇੱਕ ਡਾਕਟਰ ਸੀ ਅਤੇ ਉਹਦੇ ਲਈ ਇੱਕ ਪੇਸ਼ੈਂਟ ਆਇਆ, ਉਹਦੇ ਸੀਗਾ ਟਿਊਮਰ ਅਤੇ ਡਾਕਟਰੀ ਭਾਸ਼ਾ ਵਿੱਚ ਉਹਨੂੰ ਸਕਰੋਮਾ ਕਹਿੰਦੇ ਨੇ ਟਿਊਮਰ ਨੂੰ। ਵੀ ਉਹਨੇ ਕਿਹਾ ਵੀ ਇਹਦਾ ਕੋਈ ਇਲਾਜ ਨਹੀਂ ਹੈਗਾ, ਉਹਦਾ ਕੋਈ ਇਲਾਜ ਨਹੀਂ ਸੀ ਉਸ ਵੇਲੇ, ਨਹੀਂ ਹੋਣਾ ਕੋਈ ਇਲਾਜ। ਤਾਂ ਉਹਨੇ ਅਵਚੇਤਨ ਮਨ ਦੀ ਸ਼ਕਤੀ ਨਾਲ, ਮਤਲਬ ਵੀ ਦਿਮਾਗ ਦੀ ਅੰਦਰੂਨੀ ਸ਼ਕਤੀ ਨਾਲ ਉਸ ਬੰਦੇ ਦਾ ਇਲਾਜ ਕਰਿਆ ਅਤੇ ਉਹ ਠੀਕ ਵੀ ਹੋ ਗਿਆ। ਅਤੇ ਜਿਵੇਂ ਇੱਕ ਉਦਾਹਰਣ ਹੈ ਵੀ ਉਹ ਲਿਖਿਆ ਹੁੰਦਾ ਕਿਤੇ ਵੀ ਡਾਕਟਰ ਸੱਟ ਉੱਤੇ ਪੱਟੀ ਕਰਦਾ ਹੈ ਅਤੇ ਠੀਕ ਕਰਨ ਵਾਲਾ ਕੌਣ ਹੈ ਉਹਨੂੰ? ਈਸ਼ਵਰ ਹੈ। ਈਸ਼ਵਰ ਮਾਨੇ ਵੀ ਅਵਚੇਤਨ ਮਨ, ਅਵਚੇਤਨ ਮਨ ਦੀ ਸ਼ਕਤੀ, ਠੀਕ ਹੈ ਜੀ। ਇਹ ਅਵਚੇਤਨ ਮਨ ਦੀ ਸ਼ਕਤੀ ਇਹੋ ਜਿਹੀ ਹੈ ਜਿਹੜੀ ਕਿ ਬੰਦੇ ਨੂੰ ਵੱਡੀ ਤੋਂ ਵੱਡੀ ਬਿਮਾਰੀ ਠੀਕ ਕਰ ਸਕਦੀ ਹੈ। ਇਹੋ ਜਿਹੀ ਕਿਹੜੀ ਚੀਜ਼ ਨਹੀਂ ਹੈਗੀ ਜਿਹੜੀ ਚੀਜ਼ ਇਹ ਪ੍ਰਾਪਤ ਨਹੀਂ ਕਰ ਸਕਦੀ। ਅਗਲੇ ਬਲੌਗ ਵਿੱਚ ਮੈਂ ਤੁਹਾਨੂੰ ਦੱਸੂੰਗਾ ਤੁਹਾਡੇ ਅੰਦਰ ਬਹੁਤ ਵੱਡਾ ਖਜ਼ਾਨਾ ਹੈ। ਇਹ ਅਗਲੇ ਬਲੌਗ ਦਾ ਟਾਈਟਲ ਹੈ। ਤੁਸੀਂ ਦੱਸਿਓ ਵੀ ਅੱਜ ਦੀਆਂ ਗੱਲਾਂ ਤੁਹਾਨੂੰ ਕਿਵੇਂ ਲੱਗੀਆਂ, ਠੀਕ ਲੱਗੀਆਂ। ਧੰਨਵਾਦ ਜੀ, ਖੁਦਾ ਹਾਫਿਜ਼ ਜੀ।